ਭੈਣੇ, ਤੁਹਾਡੇ ਤੋਂ ਵੱਡਾ ਸੀ ਕਿ ਛੋਟਾ ਸੀ ਜੀ ਇਹ? ਛੋਟਾ ਸੀ। ਇਹਨਾਂ ਦੇ ਸਿਸਟਰ ਹੈ ਗੁਰਪ੍ਰੀਤ ਗੋਗੀ ਐਮਐਲਏ ਵਿਧਾਇਕ ਦੇ, ਉਹਨਾਂ ਦੇ ਸਿਸਟਰ ਹੈ ਤੇ ਹਾਂ, ਉਹਨਾਂ ਦੇ ਸਿਸਟਰ ਹੈ।
ਦੇਖ ਸਕਦੇ ਹੋ।
ਪਰਿਵਾਰ ਉਹਨਾਂ ਦੇ ਗੁਰਪ੍ਰੀਤ ਗੋਗੀ ਐਮਐਲਏ ਦੇ ਸਾਹਿਬ ਸਿਸਟਰ ਹੈ ਉਹਨਾਂ ਦੇ, ਤੇ ਰੋਂਦੇ ਪਏ ਆ। ਬਹੁਤ ਦੁੱਖ ਭਰੀ ਕਹਾਣੀ, ਡੈਥ ਹੋ ਚੁੱਕੀ ਹੈ ਗੋਲੀ ਲੱਗਣ ਦੇ ਕਾਰਨ। ਕਾਰਨਾਂ ਦਾ ਕੁਛ ਹਜੇ ਪਤਾ ਨਹੀਂ ਲੱਗਿਆ ਵੀ ਗੋਲੀ ਕਿਵੇਂ ਚੱਲੀ ਹੈ। ਬਿਲਕੁਲ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਲੁਧਿਆਣਾ ਦੇ ਡੀਐਮਸੀ ਹਸਪੀਟਲ ਦੀਆਂ। ਬਿਲਕੁਲ ਲੋਕ ਆ, ਰਿਸ਼ਤੇਦਾਰ ਵੀ ਆ ਰਹੇ ਨੇ ਔਰ ਜਿੰਨੇ ਪਾਰਟੀ ਵਰਕਰ ਨੇ ਉਹ ਵੀ ਆ ਚੁੱਕੇ ਨੇ। ਕੁਛ ਜੇਤੂ ਜਿਹੜੇ ਕੌਂਸਲਰ ਸੀ ਉਹ ਵੀ ਆ ਚੁੱਕੇ ਨੇ ਤੇ ਲੁਧਿਆਣੇ ਡੀਐਮਸੀ ਹਸਪੀਟਲ ਦੀਆਂ ਤਸਵੀਰਾਂ ਨੇ। ਤੇ ਆਪਣੇ ਅਸ਼ੋਕ ਪ੍ਰੈਸ਼ਰ ਪੱਪੀ ਜੀ ਹਲਕਾ ਸੈਂਟਰ ਤੋਂ ਤੇ ਆਪਣੇ ਐਮਐਲਏ ਬੱਗਾ ਜੀ ਉਹ ਵੀ ਪਹੁੰਚ ਚੁੱਕੇ ਨੇ ਤੇ ਵਿਧਾਇਕ ਆਉਣੇ ਸਟਾਰਟ ਹੋ ਗਿਆ। ਉਹ ਤੁਹਾਨੂੰ ਤਸਵੀਰਾਂ ਦਿਖਾਈਆਂ ਨੇ ਪਹਿਲਾਂ ਜਦੋਂ ਲੁਧਿਆਣਾ ਦੇ ਡੀਐਮਸੀ ਹਸਪੀਟਲ ਦੇ ਵਿੱਚ ਗਏ ਨੇ।
ਕੋਈ ਖਬਰ ਨਹੀਂ, ਅੰਦਰ ਜਾ ਕੇ ਮੈਂ ਗੱਲ ਕਰੂੰ ਤੁਹਾਨੂੰ ਜੀ। ਬਹੁਤ ਬਹੁਤ ਮਾੜੀ
ਭਾਜੀ, ਬਹੁਤ ਮਾੜਾ
ਗੱਲ। ਤੋਂ ਵੱਡੇ ਸਰ ਕੀ ਖਬਰ ਨੇ, ਸਾਡਾ ਇੱਕ ਭਰਾਵਾਂ ਵਰਗਾ ਦੋਸਤ ਚਲੇ ਗਿਆ। ਬਾਕੀ ਮੈਂ ਆ ਕੇ ਕਰ ਲੈਂਦਾ।
ਓਕੇ ਜੀ।
ਪਹੁੰਚੇ ਹੋ ਜੀ।
ਵੀਰੇ
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਦੁੱਖ ਦੀ ਘੜੀ?
ਕੋਈ ਨਹੀਂ, ਕੋਈ
ਦੇਖੋ, ਬਹੁਤ ਦੁਖਦਾਈ, ਬਹੁਤ ਮੰਦਭਾਗੀ ਖਬਰ ਹੈ ਜਿਹੜੀ ਉਹ ਮਿਲੀ ਹੈ ਤਕਰੀਬਨ ਮੈਨੂੰ 1:30 ਵਜੇ ਕਿ ਸਾਡੇ ਬਹੁਤ ਹੀ ਪਿਆਰੇ, ਬਹੁਤ ਹੀ ਦਿਲਦਾਰ, ਬਹੁਤ ਹੀ ਜ਼ਿੰਦਾ ਦਿਲ ਸਾਡੇ ਸਾਥੀ, ਸਾਡੇ ਵੱਡੇ ਭਰਾ ਐਮਐਲਏ ਗੁਰਪ੍ਰੀਤ ਗੋਗੀ ਜੀ ਉਹ ਚਲਾਣਾ ਕਰ ਗਏ, ਸਾਨੂੰ ਛੱਡ ਗਏ ਤੇ ਅੱਜ ਹੁਣ ਪਰਿਵਾਰ ਨੂੰ ਸੰਭਾਲਣ ਦੇ ਲਈ ਪਹੁੰਚੇ ਆ। ਸਾਡਾ ਆਪਣਾ ਪਰਿਵਾਰ ਹੈ, ਸੋ ਬਹੁਤ ਦੁੱਖ ਹੋਇਆ ਹੈ ਇਹ ਖਬਰ ਸੁਣ ਕੇ।
ਅਰੋੜਾ ਸਾਹਿਬ, ਕਿੱਦਾਂ ਹੋਇਆ?
ਦੇਖੋ, ਦੇਖੋ, ਦੇਖੋ।
ਕਾਰਨ ਤਾਂ ਤੁਹਾਨੂੰ ਪਤਾ ਲੱਗਿਆ ਨਹੀਂ, ਗੋਲੀ ਲੱਗੀ ਹੈ, ਪੁਲਿਸ ਦਾ ਕਹਿਣਾ ਹੈ ਕਿ ਸਿਰ ਦੇ ਵਿੱਚ ਗੋਲੀ ਲੱਗੀ ਹੈ।
ਹਾਂ, ਉਹ ਹਜੇ ਜਿਹੜਾ ਹੈ ਪੁਲਿਸ ਆਪਣੇ ਜਿਹੜੀ ਕਾਰਵਾਈ ਹੈ, ਇਨਵੈਸਟੀਗੇਸ਼ਨ ਉਹ ਕਰ ਰਹੀ ਹੈ। ਹਜੇ ਬੜਾ ਪ੍ਰੀ ਮੈਚੁਰ ਹੋਏਗਾ ਕੁਝ ਵੀ ਕਹਿਣਾ। ਸੋ ਮੈਂ ਤੁਹਾਨੂੰ ਵੀ ਸਿਰਫ ਇਹੀ ਬੇਨਤੀ ਕਰੂੰਗਾ ਕਿ ਇਹ ਬਾਅਦ ਦੀਆਂ ਗੱਲਾਂ ਨੇ, ਮੇਨ ਜੋ ਕੰਸਰਨ ਹੈ ਉਹ ਪਰਿਵਾਰ ਨੂੰ ਸੰਭਾਲਣ ਦੇ ਲਈ ਪਹੁੰਚੇ, ਸਾਡਾ ਆਪਣਾ ਪਰਿਵਾਰ ਜੀ।
ਪ੍ਰਸ਼ਾਸਨ ਗੱਲਬਾਤ ਹੋਈ ਹੈ?
ਕੋਈ ਪਰਿਵਾਰ ਨਾਲ ਕੋਈ ਪਰਿਵਾਰ ਨੇ ਮਿਸੇ ਨੇ ਕੋਈ ਗੱਲ ਕੀਤੀ ਇੱਦਾਂ ਦੀ ਕੋਈ?
ਹਾਂ, ਹੋਈ ਹੈ ਜੀ। ਹਜੇ ਭਾਈ ਸਾਹਿਬ, ਤੁਸੀਂ ਪਲੀਜ਼ ਗੱਲ ਨੂੰ ਸਮਝੋ, ਮੀਡੀਆ ਇੰਪੋਰਟੈਂਟ ਨਹੀਂ ਹੈ, ਪਰਿਵਾਰ ਨੂੰ ਇਮੋਸ਼ਨਲੀ ਸੰਭਾਲਣਾ ਇੰਪੋਰਟੈਂਟ ਹੈ ਮੇਰੇ ਲਈ, ਠੀਕ ਹੈ ਨਾ ਜੀ? ਸੋ ਇਸ ਕਰਕੇ ਅੱਜ ਪਰਿਵਾਰ ਨਾਲ ਉਹੀ ਭੈਣ ਜੀ ਉਹਨਾਂ ਨਾਲ, ਬੇਟੇ ਨਾਲ ਉਹੀ ਗੱਲਾਂ ਬਾਤਾਂ ਹੋਈਆਂ ਨੇ। ਬਾਕੀ ਜਿਹੜੀਆਂ ਚੀਜ਼ਾਂ ਨੇ ਉਹ ਕੀ ਫੈਕਟ ਕੀ ਨੇ, ਰਿਐਲਿਟੀ ਕੀ ਹੈ, ਉਹ ਅੱਜ
ਸਰ, ਪਰਿਵਾਰ ਨੇ ਕੁਝ ਦੱਸਿਆ ਗੱਲਬਾਤ ਪਰਿਵਾਰ ਨੇ?
ਮੈਂ ਕੀ ਕਹਿ ਕੇ ਹਟਿਆ ਜੀ? ਮੈਂ ਕੀ ਕਹਿ ਕੇ ਹਟਿਆ?
Thank you, thank you Arora Sahib.
ਹਾਂਜੀ।
ਅੱਜ ਮੰਤਰੀ ਸਾਹਿਬ ਇੱਥੇ ਪਹੁੰਚੇ ਹੋ,
ਦੇਖੋ, ਬਹੁਤ ਮਾੜੀ ਖਬਰ ਮਿਲੀ, ਸਾਡਾ ਭਰਾ ਐਮਐਲਏ ਗੋਗੀ ਦੇ ਗੋਲੀ ਲੱਗਣ ਨਾਲ ਜਿਹੜੀ ਅਚਾਨਕ ਗੋਲੀ ਚੱਲੀ ਹੈ, ਇਹੀ ਪਤਾ ਲੱਗਾ ਜੇ ਮੈਂ ਤੇ ਆਏ ਹੀ ਆ ਜੇ, ਪਰ ਬਹੁਤ ਮਾੜਾ, ਬਹੁਤ ਮਾੜਾ।
ਕਹਿ ਸਕਦੇ ਪਾਰਟੀ ਨੂੰ ਇੱਕ ਵੱਡਾ ਘਾਟਾ ਹੋਇਆ।
ਬਹੁਤ ਵੱਡਾ ਘਾਟਾ ਹੈ, ਸਾਨੂੰ ਬੜਾ ਵੱਡਾ ਘਾਟਾ ਲੁਧਿਆਣੇ ਵਾਸੀਆਂ ਨੂੰ। ਸਾਡਾ ਭਰਾ ਸੀ ਵੱਡਾ, ਔਰ ਅਸੀਂ ਤਾਂ ਬਹੁਤ ਕੁਝ ਸਿੱਖਦੇ ਸੀ ਨਾ, ਬਹੁਤ ਨੌਲੇਜ ਸੀ, ਬਹੁਤ ਮਾੜਾ ਹੋਇਆ।
ਕਿੰਨੇ ਕੁ ਤੁਹਾਨੂੰ ਇਤਲਾਹ ਮਿਲੀ ਤੇ ਕੀ?
ਮੈਨੂੰ ਹੁਣ 15 ਮਿੰਟ ਪਹਿਲਾਂ ਪਤਾ ਲੱਗਿਆ, ਲੋਕਾਂ ਦੇ ਫੋਨ ਆਏ, ਕਾਫੀ ਲੋਕਾਂ ਦੇ ਫੋਨ ਆ ਗਏ।
ਸਰ, ਕੀ ਕਾਰਨ ਕੀ ਰਹੇ ਨੇ?
ਪਤਾ ਨਹੀਂ ਫਿਰ ਮੈਂ ਜਾ ਰਿਹਾ, ਪਰਿਵਾਰ ਅਚਾਨਕ ਡਿੱਗੀ, ਕੋਈ ਪਿਸਤੌਲ ਡਿੱਗ ਕੇ ਗੋਲੀ ਚੱਲ ਸਕਦੀ।
ਠੀਕ ਹੈ ਸਰ, ਛੋਟ ਮਾਰੋ ਸਰ, ਸੰਦੇ ਛੋਟ ਮਾਰੋ ਕਰ ਲਓ। ਕਾਫੀ ਮੰਦਭਾਗੀ ਘਟਨਾ ਹੈ, ਤੁਸੀਂ ਦੁੱਖ ਪ੍ਰਗਟਾਉਣ ਨੇ ਸਰ, ਕੀ ਪਤਾ ਲੱਗਿਆ, ਕੀ ਤੁਸੀਂ ਮਿਲੇ?
ਬੜਾ ਮਾੜਾ ਕੰਮ ਹੋਇਆ ਜੀ, ਸਾਡੇ ਐਮਐਲਏ ਸਾਹਿਬ ਦੁਨੀਆ ਤੋਂ ਚਲੇ ਗਏ। ਮੈਂ ਸਮਝਦਾ ਸੀ ਕਿ ਉਹਨਾਂ ਨੂੰ ਇੱਕ ਸ਼ੌਂਕ ਸੀ ਆਪਦੇ ਆਹ ਗਨਸ ਰੱਖਣ ਦਾ ਤੇ ਐਂਟੀਕ ਗੱਡੀਆਂ ਰੱਖਣ ਦਾ। ਮੈਂ ਔਰ ਬਰਾੜ ਸਾਹਿਬ ਖੜ੍ਹੇ ਸੀ, ਉਹਨਾਂ ਦੇ ਬੜੇ ਪੁਰਾਣੇ ਦੋਸਤ ਆ, ਕੌਂਸਲਰ ਵੀ ਰਹੇ ਨੇ ਮੇਰੇ ਨਾਲ 10 ਸਾਲ ਉਹ। ਤੇ ਜਦੋਂ ਪਤਾ ਲੱਗਿਆ ਰਾਤ ਨੂੰ, ਮੈਨੂੰ ਤਾਂ 2 ਵਜੇ ਰਮਨਦੀਪ ਸਿੰਘ ਭੁੱਲਰ ਐਸਪੀ ਸਾਹਿਬ ਨੂੰ ਮੈਂ ਫੋਨ ਕੀਤਾ, ਉਹ ਤੋਂ ਕਨਫਰਮ ਕੀਤਾ। ਬੜਾ ਮਾੜਾ ਕੰਮ ਹੋਇਆ ਜੀ, ਰਿਵਾਲਵਰ ਨੂੰ ਹੀ ਠੀਕ ਪਤਾ ਨਹੀਂ ਸਾਫ਼ ਕਰਦੇ ਸੀ, ਉਹਦੇ ਨਾਲ ਹੀ ਗੋਲੀ ਚੱਲ ਕੇ ਉਹਨਾਂ ਦੀ ਮੰਦਭਾਗੀ ਮੌਤ ਹੋਈ ਹੈ।
ਸਰ, ਕਹਿੰਦੇ ਵੀ ਲਾਸਟ ਗੱਲ ਵੀ ਤੁਹਾਡੇ ਨਾਲ ਹੋਈ ਹੈ, ਕੋਈ ਗੱਲਬਾਤ ਵੀ ਸ਼ੇਅਰ ਕੀਤੀ ਹੋਈ?
ਨਹੀਂ ਜੀ, ਬਾਕੀ ਸਭ ਠੀਕ ਸੀ, ਨਾਰਮਲ ਜਿਵੇਂ ਗੱਲਾਂ ਕਰਦੇ ਆ ਉਹੀ ਗੱਲਾਂ ਕਰਦੇ ਸੀ ਜੀ, ਖੁਸ਼ ਸੀਗੇ ਬਿਲਕੁਲ।
ਕਿੰਨੇ ਕੁ ਵਜੇ ਤੁਹਾਨੂੰ ਪਤਾ ਲੱਗਿਆ ਸਰ, ਕਿੱਦਾਂ?
ਮੈਨੂੰ ਤਾਂ ਜੀ ਆਹ 2 ਕੁ ਵਜੇ ਪਤਾ ਲੱਗਿਆ ਜੀ, ਰਾਤ ਦੇ 1:30-2 ਵਜੇ ਪਤਾ ਲੱਗਿਆ।
ਪਰਿਵਾਰ ਦੇ ਵਿੱਚ ਆਏ, ਦੁੱਖ ਸਾਂਝਾ ਕੀਤਾ?
ਬਹੁਤ ਸਾਰੇ ਜੀ, ਸਮਝ ਨਹੀਂ ਆ ਰਿਹਾ ਕਿਸੇ ਨੂੰ, ਕਿਉਂਕਿ ਭੈਣ ਜੀ 10 ਵਜੇ ਹੱਸਦੇ ਖੇਡਦੇ ਉਹਨਾਂ ਦੇ ਵਾਈਫ ਗਏ ਨੇ, ਉਹ ਕਹਿੰਦੇ ਵੀ ਮੈਂ ਖਬਰਾਂ ਹੀ ਦੇਖਣੀਆਂ ਨੇ। ਉਹ ਕਹਿੰਦੇ ਮੈਂ ਕੌਣ ਬਣੇਗਾ ਕਰੋੜਪਤੀ ਦੇਖਣਾ, ਆਪਦੇ ਕਮਰੇ 'ਚ ਆ ਕੇ ਇੱਧਰ ਦੇਖਣ ਲੱਗ ਗਏ ਬੇਟੀ ਦੇ ਕਮਰੇ 'ਚ, ਤੇ ਇੱਧਰ ਉਹ ਆਪਣੀਆਂ ਖਬਰਾਂ ਦੇਖਣ ਲੱਗ ਗਏ। ਇੰਨੇ ਦੇ ਵਿੱਚ ਹੀ ਜਾਨੂੰ ਰੋਟੀ ਬਣਾਉਣ ਲੜ ਗਿਆ ਲੜਕਾ, ਰੋਟੀ ਲਾ ਕੇ ਵਾਪਸ ਆਇਆ ਜਾਨੂੰ ਡੈਥ ਹੋ ਚੁੱਕੀ।
ਸਰ, ਜਿਹੜਾ ਫਾਇਰ ਹੋਇਆ, ਜਿਹੜਾ ਲਾਇਸੈਂਸੀ ਅਸਲਾ ਸੀਗਾ ਜੀ ਉਹ?
ਹਾਂਜੀ, ਲਾਇਸੈਂਸੀ ਅਸਲਾ ਸੀ ਉਹ। ਅਸਲੇ ਦਾ ਤੇ ਐਂਟੀਕ ਕਾਰਾਂ ਦਾ ਉਹਨਾਂ ਨੂੰ ਬੜਾ ਸ਼ੌਂਕ ਸੀ। ਇਹ ਅਸਲਾ ਇੱਕ ਉਹਨਾਂ ਦਾ ਛੋਟਾ ਜਿਹਾ ਰਿਵਾਲਵਰ ਆ, ਸਾਰਿਆਂ ਨੂੰ ਟੈਚੀ ਚੋਂ ਕੱਢ ਕੇ ਆਮ ਹੀ ਦਿਖਾਉਂਦੇ ਹੁੰਦੇ ਸੀ ਵੀ ਮੇਰਾ ਬਹੁਤ ਵਧੀਆ ਅਸਲਾ। ਮੈਂ ਇੱਕ ਦੋ ਵਾਰ ਉਹਨਾਂ ਨੂੰ ਹੱਸਦਾ ਸੀ ਮੈਨੂੰ ਦੇ ਦੇ ਛੋਟਾ ਜਿਹਾ, ਪਰ ਉਹੀ ਅਸਲਾ ਉਹਨਾਂ ਨੂੰ ਲੈ ਬੈਠਾ ਠੀਕ ਕਰਦਾ।
ਸਰ, ਜਿੱਦਾਂ ਗੱਡੀਆਂ ਦੇ ਵੀ ਬਹੁਤ ਵੱਡੇ ਸ਼ੌਕੀਨ ਸੀ, ਅਸਲੇ ਦੇ ਵੀ ਬੜੇ ਸ਼ੌਕੀਨ ਸੀ।
ਬਹੁਤ ਸ਼ੌਕੀਨ ਇਨਸਾਨ ਸੀ ਜੀ, ਅਸਲੇ ਦੇ ਵੀ ਤੇ ਐਂਟੀਕ ਕਾਰਾਂ ਦੇ ਵੀ ਬੜੇ ਸ਼ੌਕੀਨ ਸੀ। ਬਸ ਆਰਾਮ ਨਾਲ ਬੈਠੇ ਇਹੋ ਜਿਹੀਆਂ ਆਪਦੀ ਜ਼ਿੰਦਗੀ 'ਚ ਮਸਤ ਰਹਿੰਦੇ ਸੀ। ਪਰਿਵਾਰ ਲਈ ਇੱਕ ਸਿਆਸਤਦਾਨ ਆਪਾਂ ਕਹਿ ਦਿੰਦੇ ਹਾਂ, ਥੋੜ੍ਹਾ ਸਮਾਂ ਵੀ ਘੱਟ ਹੁੰਦਾ ਸੀ। ਹੁਣ ਵਾਈਫ ਵੀ ਮਿਲ ਕੇ ਗਏ ਨੇ, ਪਰ ਉਹ ਤਾਂ ਆਪਦੇ ਘਰੇ ਹੀ ਰਹਿੰਦੇ ਸੀ, ਉਹਨਾਂ ਦਾ ਦਫ਼ਤਰ ਵੀ ਘਰੇ ਹੀ ਸੀ। ਮੈਂ ਸ਼ਾਮ ਨੂੰ ਵੀ ਹੋ ਕੇ ਗਿਆ ਬਰਾੜ ਸਾਹਿਬ ਨਾਲ, ਪਰਸੋਂ ਵੀ ਹੋ ਕੇ ਗਿਆ, ਕੱਲ੍ਹ ਵੀ ਹੋ ਕੇ ਗਿਆ, ਔਰ ਅਸੀਂ ਰੋਜ਼ ਮਿਲਦੇ ਰਹਿੰਦੇ ਸੀ।
ਅੱਛਾ ਸਰ, ਕੁਝ ਕਾਰਨ ਪਤਾ ਲੱਗਿਆ ਵੀ ਗੋਲੀ ਚੱਲੀ ਕਿੱਦਾਂ, ਵੀ ਕਿੱਦਾਂ?
ਕੁਛ ਨਹੀਂ, ਠੀਕ ਠੂਕ ਸਾਫ਼ ਸੂਫ ਕਰਦੇ ਸੀ ਜੀ, ਬਸ ਉਹਦੇ ਨਾਲ ਹੀ ਲੱਗ ਗਈ। ਛੋਟਾ ਜਿਹਾ ਸੀ ਰਿਵਾਲਵਰ, ਇੰਨਾ ਕੁ ਰਿਵਾਲਵਰ ਆ ਜੀ।
ਠੀਕ ਹੈ। ਤੇ ਸਰ, ਅਕਾਲੀ ਦਲ ਵੱਲੋਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਪਾਰਟੀ ਪ੍ਰਧਾਨ ਸਾਡੇ ਸੁਖਬੀਰ ਸਿੰਘ ਬਾਦਲ ਜੀ, ਮੈਂ ਮਜੀਠੀਆ ਸਾਹਿਬ ਨਾਲ ਵੀ ਹੁਣੀ ਗੱਲ ਕੀਤੀ ਹੈ, ਉਹਨਾਂ ਦੇ ਵੀ ਕਾਫੀ ਦੋਸਤਾਂ ਨਾਲ ਸੰਬੰਧ ਸੀ ਮਜੀਠੀਆ ਸਾਹਿਬ ਨਾਲ, ਕਿਉਂਕਿ ਉਹਨਾਂ ਦੇ ਪਾਰਟੀਬਾਜ਼ੀ ਤੋਂ ਉੱਠ ਕੇ ਸਾਰਿਆਂ ਨਾਲ ਬੜੇ ਚੰਗੇ ਰਿਸ਼ਤੇ ਸੀਗੇ। ਉਹਨਾਂ ਨੇ ਵੀ ਬਹੁਤ ਗਹਿਰਾ ਅਫਸੋਸ ਪ੍ਰਗਟ ਕੀਤਾ ਔਰ ਮੈਨੂੰ ਸਪੈਸ਼ਲੀ ਤੌਰ ਤੇ ਭੇਜਿਆ। ਉਹਨਾਂ ਨੇ ਨਿਊਜ਼ ਦੇਖੀ ਹੈ। ਮੈਂ ਮਜੀਠੀਆ ਸਾਹਿਬ ਵੱਲੋਂ ਵੀ ਬਹੁਤ ਅਫਸੋਸ ਪ੍ਰਗਟ ਕਰਕੇ ਚੱਲੇ, ਆਉਣਾ ਵੀ ਉਹਨਾਂ ਨੇ ਕੱਲ੍ਹ।
ਸਰ, ਕੋਈ ਪਰਿਵਾਰ ਨਾਲ ਸਾਂਝੀ ਹੋਈ ਗੱਲ ਵੀ ਸੰਸਕਾਰ ਵੀ ਕਦੋਂ ਕੀਤਾ?
ਹਾਂ, ਇਸ ਵੇ ਬੇਟੀ ਆ ਰਹੀ ਹੈ ਹਜੇ ਨਾ, ਬੇਟੀ ਮੌਲਾਨਾ ਪੜ੍ਹਦੇ ਨੇ, ਐਮਡੀ ਕਰਦੇ ਨੇ।